ਕੋਈ ਚਾਹੁੰਦਾ ਹੈ ਕਿ ਸਾਡਾ ਜਿਹੜਾ ਚਿਹਰਾ ਵਾ ਉਹ ਫੇਅਰ ਹੋਵੇ, ਸਾਡੀ ਤਵਚਾ ਦਾ ਰੰਗ ਜਿਹੜਾ ਵਾ, ਚਿਹਰੇ ਦਾ ਰੰਗ ਜਿਹੜਾ ਸਾਫ਼ ਹੋਵੇ, ਈਵਨ ਟੋਨ ਹੋਵੇ। ਇਹ ਨਹੀਂ ਕਿ ਹਰ ਕੋਈ ਕਹਿੰਦਾ ਕਿ ਸਾਡਾ ਚਿਹਰਾ ਜਿਹੜਾ ਦੁੱਧ ਵਾਂਗ ਗੋਰਾ ਚਿੱਟਾ ਹੋਵੇ। ਇਹ ਤਾਂ ਨਹੀਂ ਹੋ ਸਕਦਾ ਕਿ ਜੇ ਸਾਡੀ ਸਕਿਨ ਜਿਹੜੀ ਆ ਉਹ ਡਾਰਕ ਵਾ ਤਾਂ ਉਹ ਬਿਲਕੁਲ ਐਨ ਦੁੱਧ ਵਾਂਗੂ ਚਿੱਟੀ ਹੋ ਜਾਏਗੀ। ਪਰ ਇੰਨਾ ਜ਼ਰੂਰ ਹੈ ਕਿ ਜਿਹੜੇ ਸਾਡੇ ਸਕਿਨ ਤੇ ਦਾਗ ਧੱਬੇ ਨੇ, ਉਹ ਅਸੀਂ ਠੀਕ ਕਰ ਸਕਦੇ ਹਾਂ ਤੇ ਸਕਿਨ ਨੂੰ ਜਿਹੜਾ ਈਵਨ ਟੋਨ ਵਿੱਚ ਲਿਆ ਸਕਦੇ ਹਾਂ ਤੇ ਸਾਡਾ ਜਿਹੜਾ ਕੰਪਲੈਕਸ਼ਨ ਵਾ ਉਹ ਫੇਅਰ ਹੋ ਜਾਵੇਗਾ। ਤੇ ਇਹਦੇ ਵਾਸਤੇ ਅੱਜ ਅਸੀਂ ਲੈ ਕੇ ਆਏ ਹਾਂ ਵੀਡੀਓ, ਉਹ ਕਿਹਦੇ ਤੇ ਆ? ਇੱਕ ਫੇਸ ਪੈਕ। ਤੇ ਫੇਸ ਪੈਕ ਕਾਹਦਾ ਏ? ਉਹ ਹੈ ਜੀ ਆਲੂ ਬੇਸ। ਤੇ ਆਲੂ ਦੇ ਨਾਲ ਅਸੀਂ ਆਪਣੀ ਸਕਿਨ ਦਾ ਜਿਹੜਾ ਕਲਰ ਵਾ ਉਹਨੂੰ ਕਰਾਂਗੇ ਫੇਅਰ। ਤੇ ਉਹ ਕਿਸ ਤਰੀਕੇ ਦੇ ਨਾਲ, ਆਜੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪ੍ਰਭਜੀਤ ਕੌਰ, Lifestyle with shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਰੋਜ਼ ਅਸੀਂ ਨਿੱਤ ਨਵੀਆਂ ਬਿਊਟੀ ਟਿਪਸ ਲੈ ਕੇ ਆਉਂਦੇ ਹਾਂ ਤੇ ਸਕਿਨ ਦੇ ਨਾਲ ਰਿਲੇਟਡ ਤੁਹਾਡੇ ਨਾਲ ਵੀਡੀਓ ਜਿਹੜੀਆਂ ਸ਼ੇਅਰ ਕਰਦੇ ਹਾਂ। ਤੇ ਅੱਜ ਅਸੀਂ ਫੇਰ ਇੱਕ ਨਵੀਂ ਵੀਡੀਓ ਲੈ ਕੇ ਆ ਗਏ ਹਾਂ ਜੀ, ਉਹ ਹੈ ਜੀ ਫੇਸ ਪੈਕ। ਤੇ ਫੇਸ ਪੈਕ ਹੈ ਜੀ ਸਾਡੇ ਸਕਿਨ ਦੀ ਜਿਹੜੀ ਡਾਰਕਨੈਸ ਵਾ, ਸਾਡੇ ਸਕਿਨ ਤੇ ਕਾਲਾਪਨ ਆ ਜਾਂਦਾ, ਦਾਗ ਧੱਬੇ ਪੈ ਜਾਂਦੇ ਨੇ ਤੇ ਸਾਡਾ ਕੰਪਲੈਕਸ਼ਨ ਜਿਹੜਾ ਫੇਸ ਦਾ ਵਾ ਉਹ ਗਲੋਇੰਗ ਨਹੀਂ, ਡਲ ਹੋ ਜਾਂਦਾ ਹੈ। ਤੇ ਕਿਸ ਤਰੀਕੇ ਦੇ ਨਾਲ ਅਸੀਂ ਆਪਣੇ ਕੰਪਲੈਕਸ਼ਨ ਨੂੰ ਜਿਹੜਾ ਵਾ ਉਹ ਫੇਅਰ ਕਰ ਸਕਦੇ ਹਾਂ, ਗਲੋਇੰਗ ਕਰ ਸਕਦੇ ਹਾਂ ਤੇ ਹਰ ਇੱਕ ਦੀ ਨਜ਼ਰ ਵਿੱਚ ਅਸੀਂ ਜਿਹੜਾ ਆ ਸਕੀਏ ਤੇ ਸਾਨੂੰ ਹਰ ਕੋਈ ਪੁੱਛੇ ਕਿ ਤੁਸੀਂ ਫੇਸ ਤੇ ਕੀ ਲਗਾਉਂਦੇ ਹੋ ਕਿ ਤੁਹਾਡਾ ਫੇਸ ਇੰਨਾ ਚਮਕਦਾ ਹੈ ਤੇ ਹੀਰੇ ਮੋਤੀਆਂ ਦੀ ਤਰ੍ਹਾਂ ਜਿਹੜਾ ਤੁਹਾਡਾ ਫੇਸ ਵਾ ਉਹ ਜਿਹੜਾ ਫੇਸ ਲਸ਼ ਲਸ਼ ਕਰੇਗਾ। ਤੇ ਉਹਦੇ ਲਈ ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਨਵੀਂ ਰੈਮੇਡੀ, ਉਹ ਆ ਪਟੈਟੋ ਬੇਸ। ਪਟੈਟੋ ਮੀਨਸ ਆਲੂ ਬੇਸ। ਤੇ ਆਲੂ ਦੇ ਰਸ ਦੇ ਨਾਲ ਅਸੀਂ ਕੀ ਚੀਜ਼ ਅੱਜ ਤਿਆਰ ਕਰਾਂਗੇ ਜੋ ਤੁਸੀਂ ਫੇਸ ਤੇ ਲਗਾਓਗੇ ਤੇ ਤੁਹਾਡਾ ਫੇਸ ਜਿਹੜਾ ਇੱਕਦਮ ਗਲੋਇੰਗ ਬਣ ਜਾਏਗਾ ਤੇ ਇਹਦੇ ਨਾਲ ਜਿਹੜੀਆਂ ਤੁਹਾਡੀਆਂ ਪਿਗਮੈਂਟੇਸ਼ਨ, ਬਲੈਮਿਸ਼ ਛਾਈਆਂ ਵਾ, ਉਹਦੀ ਪ੍ਰੋਬਲਮ ਵੀ ਬਿਲਕੁਲ ਠੀਕ ਹੋ ਜਾਵੇਗੀ ਤੇ ਤੁਹਾਡੀ ਸਕਿਨ ਜਿਹੜੀ ਈਵਨ ਟੋਨ, ਮਤਲਬ ਕਿ ਇੱਕ ਸਾਰ ਹੋ ਜਾਏਗੀ ਤੇ ਕੋਈ ਵੀ ਦਾਗ ਧੱਬਾ ਫੇਸ ਤੇ ਨਹੀਂ ਰਵੇਗਾ ਤੇ ਸਕਿਨ ਤੁਹਾਡੀ ਜਿਹੜੀ ਆ ਉਹ ਟਾਈਟ ਤੇ ਬ੍ਰਾਈਟ ਹੋਣੀ ਵੀ ਸ਼ੁਰੂ ਹੋ ਜਾਏਗੀ। ਤੇ ਇਹ ਸਾਨੂੰ ਫੇਸ ਪੈਕ ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਤੇ ਕਿਸ ਤਰੀਕੇ ਦੇ ਨਾਲ ਤਿਆਰ ਕਰਨਾ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ।
ਹਾਂਜੀ, ਇਹਦੇ ਵਾਸਤੇ ਅਸੀਂ ਲੈ ਲਿਆ ਜੀ ਇਹ ਸਮਾਨ। ਇਹਦੇ ਵਿੱਚ ਇਹ ਆ ਬੇਸਣ ਤੇ ਮੂੰਗ ਦਾਲ ਦਾ ਜਿਹੜਾ ਆਟਾ, ਦੋਨੋਂ ਮਿਕਸ ਕਰਕੇ ਰੱਖਿਆ ਸੀਗਾ। ਇਹ ਦੋਨੋਂ ਚੀਜ਼ਾਂ ਅਸੀਂ ਐਡ ਕਰਾਂਗੇ। ਨਾਲ ਇਹ ਪਟੈਟੋ, ਆਲੂ ਇੱਕ, ਤੇ ਤੁਸੀਂ ਆਪਣੇ ਅਕੋਰਡਿੰਗ ਆਲੂ ਦਾ ਸਾਈਜ਼ ਲੈ ਲੈਣਾ ਹੈ ਤੇ ਗ੍ਰੇਟ ਕਰਨ ਵਾਸਤੇ ਇਹ, ਤੇ ਨਾਲ ਜਿਹੜਾ ਵਾ ਬਾਊਲ ਲੈ ਲਿਆ। ਤੇ ਇਹ ਆਲੂ ਅਸੀਂ ਪਹਿਲਾਂ ਹੀ ਜਿਹੜਾ ਵਾ ਇੱਕ ਮੈਸ਼ ਕਰਕੇ ਰੱਖ ਲਿਆ ਸੀਗਾ ਤੇ ਉਹਦਾ ਜੂਸ ਕੱਢ ਕੇ ਤੇ ਅਸੀਂ ਜਿਹੜਾ ਪਾ ਲਿਆ ਬਾਊਲ ਦੇ ਵਿੱਚ। ਇਹ ਦੇਖੋ, ਜੂਸ ਕੱਢ ਕੇ ਪਹਿਲਾਂ ਬਾਊਲ 'ਚ ਪਾ ਲਿਆ ਸੀਗਾ, ਕਿਉਂਕਿ ਜੂਸ ਨੂੰ ਅਸੀਂ 5 ਮਿੰਟ ਪਹਿਲਾਂ ਕੱਢ ਕੇ ਰੱਖਣਾ ਹੈ।
ਇਹ ਕਿਉਂ ਕੱਢ ਕੇ ਰੱਖਣਾ ਹੈ, ਇਹ ਤੁਹਾਡੇ ਨਾਲ ਬਾਅਦ ਵਿੱਚ ਦੱਸਦੇ ਹਾਂ। ਸਭ ਤੋਂ ਪਹਿਲਾਂ ਅਸੀਂ ਬਾਉਲ ਦੇ ਵਿੱਚ ਜਿੰਨਾ ਆਟਾ ਲੈਣਾ ਹੈ, ਉਹ ਲੈ ਲੈਣਾ ਹੈ। ਇਹ ਬੇਸਨ ਤੇ ਮੂੰਗ ਦਾਲ ਦਾ ਆਟਾ ਤੇ ਇਹ ਆ ਜੀ ਆਲੂ ਦਾ ਜੂਸ। ਤੇ ਇਹਨੂੰ ਅਸੀਂ 5 ਤੋਂ 10 ਮਿੰਟ ਹੋ ਗਏ ਸੀ ਕੱਢ ਕੇ ਰੱਖੇ ਨੂੰ। ਤੇ ਹੁਣ ਦੇਖੋ, ਅਸੀਂ ਲੈਣਾ ਹੈ ਇਹਦਾ ਸਟਾਰਚ, ਜਿਹੜਾ ਅਸੀਂ 5-10 ਮਿੰਟ ਪਹਿਲਾਂ ਇਹਨੂੰ ਕੱਢ ਕੇ ਰੱਖ ਲਵਾਂਗੇ ਤੇ ਉਹ ਜੂਸ ਉੱਪਰ ਆ ਜਾਵੇਗਾ ਤੇ ਇਹ ਆਲੂ ਦਾ ਵਾਈਟ ਸਟਾਰਚ ਆ, ਇਹ ਨੀਚੇ ਬੈਠ ਜਾਵੇਗਾ। ਤੇ ਇਹ ਸਟਾਰਚ ਜਿਹੜਾ ਵਾ ਸਕਿਨ ਤੇ ਗਲੋ ਲਿਆਉਣ ਵਾਸਤੇ ਇੰਨਾ ਕੁ ਜ਼ਿਆਦਾ ਹੈਲਪਫੁਲ ਆ, ਤੁਸੀਂ ਅਜਮਾਓਗੇ ਤਾਂ ਦੇਖੋਗੇ। ਇਹ ਦੇਖੋ, ਜੂਸ ਅਸੀਂ ਕੱਢ ਲਿਆ ਉੱਪਰੋਂ ਤੇ ਇਹ ਨੀਚੇ ਸਟਾਰਚ ਬੈਠ ਗਿਆ। ਇਹ ਝੱਟ ਜਿਹੜਾ ਵਾ ਉਹ ਮਿੰਟਾਂ 'ਚ ਡਰਾਈ ਹੋ ਜਾਂਦਾ ਹੈ ਤੇ ਜਦੋਂ ਇਹ ਟਾਈਟ ਹੋ ਜਾਂਦਾ ਹੈ ਤੇ ਇਸੇ ਤਰੀਕੇ ਨਾਲ ਇਹ ਸਕਿਨ ਨੂੰ ਵੀ ਟਾਈਟ ਕਰਦਾ ਹੈ, ਓਪਨ ਪੋਰਸ ਬੰਦ ਕਰ ਦਿੰਦਾ ਹੈ ਤੇ ਸਕਿਨ ਤੇ ਗਲੋ ਲੈ ਕੇ ਆਉਂਦਾ ਹੈ। ਤੇ ਇਹਦੇ ਵਿੱਚ ਅਸੀਂ ਇਹ ਇੱਕ ਚਮਚ ਜਿਹੜਾ ਬੇਸਣ ਵਾਲਾ ਤੇ ਮੂੰਗ ਦਾਲ ਦਾ ਆਟਾ ਪਾ ਦਿੱਤਾ। ਤੁਸੀਂ ਇਕੱਲਾ ਬੇਸਣ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਤੇ ਇਹਨੂੰ ਹੁਣ ਅਸੀਂ ਚੰਗੀ ਤਰੀਕੇ ਨਾਲ ਮਿਕਸ ਕਰ ਲਿਆ ਤੇ ਇਹਦਾ ਅਸੀਂ ਪੇਸਟ ਬਣਾਉਣ ਵਾਸਤੇ ਇਹਦੇ ਵਿੱਚ ਐਡ ਕਰਾਂਗੇ ਜੀ ਗੁਲਾਬ ਜਲ। ਗੁਲਾਬ ਜਲ ਇੱਕ ਬਹੁਤ ਹੀ ਵਧੀਆ ਟੋਨਰ ਹੈ। ਤੁਸੀਂ ਨੋਰਮਲ ਪਾਣੀ ਨਾਲ ਵੀ ਕਰ ਸਕਦੇ ਹੋ, ਬਟ ਕਈ ਜਗ੍ਹਾ 'ਤੇ ਜਿਹੜਾ ਪਾਣੀ ਆ ਉਹ ਵਧੀਆ ਨਹੀਂ ਹੁੰਦਾ, ਹੈਵੀ ਹੁੰਦਾ ਹੈ ਜਾਂ ਗੰਦਾ ਹੁੰਦਾ ਹੈ ਤੇ ਉਹ ਸਾਡੀ ਸਕਿਨ ਨੂੰ ਵੀ ਹਾਰਮ ਕਰਦਾ ਹੈ। ਤੇ ਇਸ ਕਰਕੇ ਬੈਟਰ ਹੈ ਕਿ ਤੁਸੀਂ ਗੁਲਾਬ ਜਲ ਹੀ ਵਰਤੋ। ਤੇ ਗੁਲਾਬ ਜਲ ਜਿਹੜਾ ਉਹ ਗੁਲਾਬ ਦੀਆਂ ਪੱਤੀਆਂ ਤੋਂ ਤਿਆਰ ਹੁੰਦਾ ਹੈ ਤੇ ਬਹੁਤ ਹੀ ਵਧੀਆ ਹੁੰਦਾ ਹੈ। ਤੇ ਇਹਨੂੰ ਥੋੜ੍ਹੀ ਦੇਰ ਤੱਕ ਤੁਸੀਂ ਰੱਖ ਦੇਣਾ ਹੈ ਮੈਂ ਮਿਕਸ ਕਰਕੇ। ਤੇ ਹੁਣ ਜਿਹੜਾ ਜੂਸ ਬਸ ਬਚ ਗਿਆ ਸੀਗਾ, ਉਹਨੂੰ ਅਸੀਂ ਵੇਸਟ ਨਹੀਂ ਕਰਾਂਗੇ। ਉਹਦੇ ਵਿੱਚ ਵੀ ਇਹ ਆਟਾ ਮਿਕਸ ਕਰਕੇ ਜਿਹੜਾ ਅਸੀਂ ਬਣਾਇਆ ਸੀਗਾ, ਤੇ ਇਹਦੇ ਨਾਲ ਅਸੀਂ ਆਪਣੇ ਫੇਸ ਦੀ ਜਿਹੜੀ ਹੈ ਕਲੀਨਜਿੰਗ ਕਰਾਂਗੇ। ਸਭ ਤੋਂ ਪਹਿਲਾਂ ਫੇਸ ਦੇ ਉੱਤੇ ਕੁਛ ਵੀ ਲੱਗਾ ਹੋਵੇ, ਕੱਜਲ ਵਗੈਰਾ ਕੁਛ ਵੀ ਲੱਗਾ ਹੋਵੇ, ਉਹਨੂੰ ਸਾਰਾ ਰਿਮੂਵ ਕਰ ਲੈਣਾ ਹੈ। ਤੇ ਇਹ ਅਸੀਂ ਜਿਹੜਾ ਵਾ ਪਤਲਾ ਜਿਹਾ ਪੇਸਟ ਬਣਾਇਆ, ਇਹਨੂੰ ਅਸੀਂ ਆਪਣੇ ਫੇਸ ਦੇ ਉੱਤੇ ਬਰੱਸ਼ ਦੀ ਹੈਲਪ ਦੇ ਨਾਲ ਅਪਲਾਈ ਕਰ ਲਵਾਂਗੇ, ਕਿਉਂਕਿ ਇਹ ਪਤਲਾ ਹੈ ਤੇ ਹੱਥ ਦੇ ਨਾਲ ਇਹ ਜਿਹੜਾ ਵਾ ਨੀਚੇ ਨੂੰ ਡਿੱਗੇਗਾ। ਤੇ ਜੇ ਤੁਸੀਂ ਵਾਸ਼ਰੂਮ 'ਚ ਕਰੋਗੇ ਤਾਂ ਫਿਰ ਤੁਸੀਂ ਹੱਥ ਦੇ ਉੱਤੇ ਪਾ ਕੇ ਵੀ ਲਗਾ ਸਕਦੇ ਹੋ। ਚੰਗੀ ਤਰੀਕੇ ਨਾਲ ਫੇਸ 'ਤੇ ਲਗਾ ਕੇ ਤੇ ਬਾਅਦ ਵਿੱਚ ਤੁਸੀਂ ਕੀ ਕਰਨਾ ਹੈ, ਆਪਣੇ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਕਲੀਨਜਿੰਗ ਕਰਨੀ ਹੈ, ਮਸਾਜ ਕਰਨੀ ਹੈ। ਤੇ ਇਹਦੀ 1 ਤੋਂ 1.5 ਮਿੰਟ ਚੰਗੇ ਤਰੀਕੇ ਨਾਲ ਮਸਾਜ ਕਰਨੀ ਹੈ, ਤਾਂ ਜੋ ਸਾਰੀ ਜਿਹੜੀ ਡਸਟ ਵਾ, ਮੇਕਅਪ ਸਾਡਾ ਲੱਗਾ ਹੋਇਆ ਹੈ, ਉਹ ਸਾਰਾ ਹੀ ਰਿਮੂਵ ਹੋ ਜੇ। ਤੇ ਕਿਉਂਕਿ ਪੈਕ ਲਗਾਉਣ ਤੋਂ ਪਹਿਲਾਂ ਸਾਡੀ ਫੇਸ ਜਿਹੜਾ ਸਾਡਾ ਵਾ ਉਹ ਚੰਗੀ ਤਰੀਕੇ ਨਾਲ ਕਲੀਅਰ ਹੋਣਾ ਚਾਹੀਦਾ ਹੈ। ਤੇ ਹੁਣ ਅਸੀਂ ਵਾਸ਼ ਕਰ ਲਵਾਂਗੇ ਫੇਸ ਨੂੰ। ਤੇ ਫੇਸ ਨੂੰ ਵਾਸ਼ ਕਰਨ ਤੋਂ ਬਾਅਦ ਦੇਖੋ, ਸਾਡਾ ਜਿਹੜਾ ਚਿਹਰਾ ਵਾ ਇੱਕਦਮ ਜਿਹੜਾ ਵਾ ਇੱਕ ਵਾਰੀ ਦੇ ਵਿੱਚ ਹੀ ਚਮਕ ਜਾਵੇਗਾ। ਤੇ ਹੁਣ ਅਸੀਂ ਸਾਫ਼ ਕਰਕੇ ਫੇਸ ਨੂੰ ਤੇ ਇਹਦੇ ਉੱਤੇ ਲਗਾਵਾਂਗੇ ਇਹ ਜਿਹੜਾ ਅਸੀਂ ਸਟਾਰਚ ਵਾਲਾ ਪੈਕ ਬਣਾਇਆ ਸੀ, ਉਹਨੂੰ ਚੰਗੇ ਤਰੀਕੇ ਨਾਲ ਬਰੱਸ਼ ਦੀ ਹੈਲਪ ਦੇ ਨਾਲ ਕਰ ਲਿਆ ਅਸੀਂ ਅਪਲਾਈ। ਤੇ ਇਹ ਥਿੱਕ ਜਿਹਾ ਬਣਦਾ ਏ, ਹਲਕਾ ਜਿਹਾ ਦਰਦਰਾ ਵੀ ਹੁੰਦਾ ਏ। ਤੇ ਇਹਨੂੰ ਚੰਗੇ ਤਰੀਕੇ ਨਾਲ ਅਪਲਾਈ ਕਰ ਲੈਣਾ ਹੈ ਤੇ ਇਹਨੂੰ ਪੂਰੀ ਤਰ੍ਹਾਂ ਅਸੀਂ ਸੁਕਾਉਣਾ ਹੈ ਤੇ ਸੁਕਾ ਕੇ ਤੇ ਫਿਰ ਤੁਹਾਨੂੰ ਜਿਹੜਾ ਵਾ ਰਿਜ਼ਲਟ ਵਾ ਉਹ ਦਿਖਾਵਾਂਗੇ। ਤੇ ਇਹਦੀ ਜਿਹੜੀ ਤੁਸੀਂ ਮੋਟੀ ਮੋਟੀ ਲੇਅਰ ਚੰਗੇ ਤਰੀਕੇ ਨਾਲ ਲਗਾ ਲੈਣੀ ਹੈ ਤੇ ਇਹ ਪੈਕ ਹੁਣ ਸਾਰਾ ਅਪਲਾਈ ਕਰ ਲਿਆ ਹੈ ਤੇ ਹੁਣ ਅਸੀਂ ਤੁਹਾਨੂੰ ਸੁਕਾ ਕੇ
ਪੈਕ ਆਪਣਾ ਜਿਹੜਾ ਆਲਮੋਸਟ ਸੁੱਕ ਚੁੱਕਾ ਹੈ ਤੇ ਇਹ ਜਿਹੜਾ ਸਟਾਰਚ ਦੇ ਨਾਲ ਜਿਹੜਾ ਵਾ ਬਿਲਕੁਲ ਡਰਾਈ ਹੋ ਜਾਂਦਾ ਹੈ। ਤੇ ਫਿਰ ਤੁਸੀਂ ਕੀ ਕਰਨਾ ਹੈ, ਇਹਨੂੰ ਜਿਹੜਾ ਵਾ ਪਾਣੀ ਦੇ ਨਾਲ ਗਿੱਲਾ ਕਰਕੇ ਤੇ ਇਹਨੂੰ ਸਕਰਬ ਕਰਕੇ ਤੇ ਇਹਨੂੰ ਉਤਾਰ ਦੇਣਾ ਹੈ ਤੇ ਫਿਰ ਆਪਣੇ ਫੇਸ ਤੇ ਜਿਹੜਾ ਤੁਸੀਂ ਗਲੋ ਦੇਖਿਓ। ਤੇ ਇਹਨੂੰ ਜਿਹੜਾ ਵਾ ਅਸੀਂ ਵਾਸ਼ ਕਰਕੇ ਫਿਰ ਤੁਹਾਡੇ ਨਾਲ ਮਿਲਦੇ ਹਾਂ। ਸਾਫ਼ ਕਰਕੇ ਤੇ ਬਿਲਕੁਲ ਸੌਫਟ ਟਾਵਲ ਦੇ ਨਾਲ ਜਿਹੜਾ ਸਾਫ਼ ਕਰਨਾ ਹੈ ਤੇ ਫੇਸ ਨੂੰ ਕਦੇ ਵੀ ਰਗੜ ਕੇ ਸਾਫ਼ ਨਹੀਂ ਕਰਨਾ ਹੈਗਾ। ਤੇ ਇਸ ਤੋਂ ਬਾਅਦ ਜਿਹੜੀ ਸਕਿਨ ਆ ਤੁਹਾਡੀ, ਉਹ ਡਰਾਈ ਹੋ ਜਾਏਗੀ ਤੇ ਜਿਹੜਾ ਆਲੂ ਦਾ ਸਟਾਰਚ ਵਾ, ਉਹਦੇ ਨਾਲ ਜਿਹੜਾ ਤੁਹਾਡੇ ਫੇਸ ਦੇ ਉੱਤੇ ਜਿੱਦਾਂ ਕੋਰੀਅਨ ਟਾਈਪ ਸਕਿਨ ਦੇ ਉੱਤੇ ਗਲੋ ਆਉਂਦਾ ਹੈ, ਤੇ ਇਸ ਤਰੀਕੇ ਨਾਲ ਤੁਹਾਡੀ ਸਕਿਨ ਜਿਹੜੀ ਗਲੋਇੰਗ ਹੋ ਜਾਏਗੀ। ਤੇ ਵਾਈਟ ਟੋਨ ਦੇ ਵਿੱਚ ਜਦੋਂ ਤੁਸੀਂ ਇਹਨੂੰ ਰੈਗੂਲਰ ਯੂਜ਼ ਕਰੋਗੇ 1 ਵੀਕ, ਤਾਂ ਤੁਹਾਡੇ ਸਕਿਨ ਦੇ ਉੱਤੇ ਵਾਈਟ ਟੋਨ ਜਿਹੜਾ ਵਾਈਟ ਗਲੋ ਆਉਣਾ ਸ਼ੁਰੂ ਹੋ ਜਾਏਗਾ ਤੇ ਤੁਹਾਡੇ ਸਕਿਨ ਦੇ ਉੱਤੇ ਜੋ ਵੀ ਡਾਰਕ ਸਪੋਟ ਆ, ਪਿਗਮੈਂਟੇਸ਼ਨ ਵਾ, ਛਾਈਆਂ ਵਾ, ਰਿੰਕਲਸ ਵਾ, ਇਹ ਜਿਹੜੀ ਪ੍ਰੋਬਲਮ ਆ ਖਤਮ ਹੋਣੀ ਸ਼ੁਰੂ। ਇਸ ਨੂੰ ਜਿਹੜਾ ਮੋਇਸਚਰਾਈਜ਼ ਜ਼ਰੂਰ ਕਰਨਾ ਹੈ ਤੇ ਮੋਇਸਚਰਾਈਜ਼ ਜਿਹੜਾ ਮੈਂ ਹਮੇਸ਼ਾ ਹੀ ਜਿਹੜਾ ਮੁਲੱਠੀ ਸੀਰਮ ਦੇ ਨਾਲ ਕਰਦੀ ਹਾਂ। ਤੁਸੀਂ ਕੋਈ ਵੀ ਜਿਹੜਾ ਆਪਣਾ ਮਾਰਕੀਟ ਵਾਲਾ ਫੇਸ ਦਾ ਮੋਇਸਚਰਾਈਜ਼ਰ, ਕੋਈ ਵੀ ਫੇਸ ਕਰੀਮ, ਕੋਲਡ ਕਰੀਮ ਤੁਸੀਂ ਯੂਜ਼ ਕਰਦੇ ਹੋ ਤਾਂ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ, ਜਾਂ ਕੋਈ ਵੀ ਤੁਸੀਂ ਜਿਹੜਾ ਸੀਰਮ ਯੂਜ਼ ਕਰਦੇ ਹੋ ਉਹ ਯੂਜ਼ ਕਰ ਸਕਦੇ ਹੋ। ਐਲੋਵੀਰਾ ਜੈਲ ਵੀ ਯੂਜ਼ ਕਰ ਸਕਦੇ ਹੋ ਜਾਂ ਤੁਸੀਂ ਗੁਲਾਬ ਜਲ। ਤਾਂ ਮੈਂ ਜਿਹੜਾ ਮੁਲੱਠੀ ਵਾਲਾ ਸੀਰਮ ਲਗਾਵਾਂ, ਮੁਲੱਠੀ ਸੀਰਮ ਦੀਆਂ ਲਗਾਉਣੀਆਂ ਨੇ ਤੇ ਇਹਨੂੰ ਚੰਗੀ ਤਰ੍ਹਾਂ ਆਪਣੀ ਸਕਿਨ ਤੇ ਅਪਲਾਈ ਕਰ ਲੈਣਾ ਹੈ ਤੇ ਸਕਿਨ ਦੀ ਚੰਗੀ ਤਰੀਕੇ ਨਾਲ ਮਸਾਜ ਕਰਕੇ ਤੇ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਜਿਹੜਾ ਸਕਿਨ ਵਾ ਉਹਦੀ ਜਿਹੜੀ ਕੇਅਰ ਕਰ ਸਕਦੇ ਹੋ। ਤੇ ਜਿਹੜਾ ਆਲੂ ਦਾ ਜੂਸ ਬਚ ਜਾਂਦਾ ਹੈ ਤੇ ਤੁਸੀਂ ਉਹਨੂੰ ਉਹਦੇ ਵਿੱਚ ਵਿਟਾਮਿਨ ਈ ਦਾ ਜਿਹੜਾ ਕੈਪਸੂਲ ਐਡ ਕਰਕੇ ਤੇ ਤੁਸੀਂ ਉਹਨੂੰ ਐਜ਼ ਏ ਟੋਨਰ we use ਕਰ ਸਕਦੇ ਹੋ। ਤੇ ਜਿਹੜਾ ਆਲੂ ਦਾ ਜਿਹੜਾ ਤੁਸੀਂ ਗੁੱਦਾ ਬਚ ਗਿਆ ਸੀ, ਤੁਸੀਂ ਉਹਨੂੰ ਗ੍ਰੇਟ ਕਰਕੇ ਤੇ ਉਹਦਾ ਜੂਸ ਕੱਢ ਲਿਆ ਸੀ, ਬਾਕੀ ਜਿਹੜਾ ਆਲੂ ਮੈਸ਼ ਕੀਤਾ ਹੋਇਆ ਬਚ ਗਿਆ ਸੀ, ਤੁਸੀਂ ਉਹਨੂੰ ਆਪਣੀਆਂ ਅੱਖਾਂ ਤੇ 15 ਤੋਂ 20 ਮਿੰਟ ਲਗਾ ਕੇ ਰੱਖ ਸਕਦੇ ਹੋ। ਇਹਦੇ ਨਾਲ ਤੁਹਾਡੀਆਂ ਅੱਖਾਂ ਨੂੰ ਆਰਾਮ ਮਿਲੇਗਾ, ਠੰਡਕ ਮਿਲੇਗੀ। ਪਲੱਸ ਜਿਹੜੇ ਤੁਹਾਡੇ ਇੱਥੇ ਅੱਖਾਂ ਦੇ ਨੀਚੇ ਡਾਰਕ ਸਪੋਟ ਨੇ, ਬਲੈਕ ਹੈਡਸ ਨੇ, ਤੁਸੀਂ ਇਹਦੇ ਤੇ ਨੋਜ਼ ਦੇ ਉੱਤੇ ਸਕਰਬ ਕਰ ਲਓ, ਬਲੈਕ ਹੈਡਸ, ਵਾਈਟ ਹੈਡਸ ਖਤਮ ਹੋ ਜਾਣਗੇ ਤੇ ਅੱਖਾਂ ਦੇ ਨੀਚੇ ਜਿਹੜੇ ਡਾਰਕ ਸਰਕਲ ਨੇ ਉਹ ਤੁਹਾਡੇ ਜਿਹੜੇ ਰਿਮੂਵ ਹੋਣੇ ਸ਼ੁਰੂ ਹੋ ਜਾਣਗੇ। ਹਰ ਇੱਕ ਚੀਜ਼ ਜਿਹੜੀ ਯੂਜ਼ ਵਿੱਚ ਆਵੇਗੀ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਵੀ ਤੁਹਾਡੇ ਵਾਸਤੇ ਬਹੁਤ ਬੈਨੀਫੀਸ਼ੀਅਲ ਹੋਵੇਗੀ, ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜਿਹੜਾ ਉਹ ਦਬਾ ਦਿਆ ਕਰੋ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਫਿਰ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।